ਦੋਸਤੋ, ਪੰਜਾਬ ਬੇਲਦਾਰਾਂ ਦੀ ਰੈਗੂਲਰ ਭਰਤੀ ਦੋ ਹਜ਼ਾਰ ਤੇਈ। ਦੋਸਤੋ, ਅੱਜ ਤੋਂ ਸੱਤ ਦਿਨ ਬਾਕੀ ਰਹਿ ਚੁੱਕੇ ਨੇ ਜੀ। ਜਿਨ੍ਹਾਂ ਉਮੀਦਵਾਰਾਂ ਨੇ ਅਪਲਾਈ ਕਰ ਲਿਆ ਤਾਂ ਬਹੁਤ ਹੀ ਵਧੀਆ, ਜਿਨ੍ਹਾਂ ਉਮੀਦਵਾਰਾਂ ਨੂੰ ਨਹੀਂ ਪਤਾ ਲੱਗਿਆ ਉਹ ਅੱਜ ਦੀ ਵੀਡੀਓ ਦੇਖ ਕੇ ਜ਼ਰੂਰ ਅਪਲਾਈ ਕਰਿਓ ਜੀ। ਟੋਟਲ ਪੋਸਟਾਂ ਨੇ ਜੀ ਅਠਤਾਲੀ ਪਲੱਸ ਪੋਸਟਾਂ ਲਈ ਪੰਜਾਬ ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਪੇਪਰ ਕਿਸ ਤਰ੍ਹਾਂ ਦਾ ਹੋਵੇਗਾ, ਸੈਲਰੀ ਕਿੰਨੀ ਦਿੱਤੀ ਜਾਵੇਗੀ, ਨੌਕਰੀ ਦਾ ਸਥਾਨ ਕੀ ਹੈ, ਕਿਸ ਸਥਾਨ ਤੇ ਪਹੁੰਚ ਕੇ ਡਾਕੂਮੈਂਟ ਜਮ੍ਹਾਂ ਕਰਾਉਣੇ ਨੇ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਨਗਰ ਨਿਗਮ ਮੋਗਾ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਨੌਕਰੀ ਦਾ ਸਥਾਨ ਮੋਗਾ ਹੋਵੇਗਾ ਜੀ। ਬੇਲਦਾਰਾਂ ਦੀ ਰੈਗੂਲਰ ਭਰਤੀ ਕੀਤੀ ਜਾਣੀ ਹੈ ਜੀ। ਉਹਦੇ ਲਈ ਕੁਝ ਸ਼ਰਤਾਂ ਤੇ ਵੇਰਵੇ ਕੁਝ ਇਸ ਪ੍ਰਕਾਰ ਨੇ ਜੀ। ਜੋ ਉਮੀਦਵਾਰ ਸ਼ਰਤਾਂ ਪੂਰੀਆਂ ਕਰਦੇ ਨੇ ਜੀ, ਅਪਲਾਈ ਜ਼ਰੂਰ ਕਰਿਓ ਜੀ। ਦੋਸਤੋ, ਇਹਨਾਂ ਪੋਸਟਾਂ ਦੀ ਜੋ ਉਮਰ ਹੱਦ ਰੱਖੀ ਗਈ ਹੈ ਜੀ, ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਜੀ ਔਰ ਏਜ ਰਿਲੈਕਸੇਸ਼ਨ ਦਿੱਤਾ ਜਾਏਗਾ ਪੰਜਾਬ ਗਵਰਨਮੈਂਟ ਰੂਲ ਦੇ ਅਨੁਸਾਰ। ਇੱਥੋਂ ਤੁਸੀਂ ਦੇਖ ਸਕਦੇ ਹੋ ਜੀ। ਦੋਸਤੋ, ਤੁਸੀਂ ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਰੀਡ ਕਰ ਲੈਣਾ ਜੀ। ਰੀਡ ਕਰਨ ਤੋਂ ਬਾਅਦ ਤੁਸੀਂ ਅਪਲਾਈ ਕਰ ਲੈਣਾ ਜੀ। ਅਪਲਾਈ ਕਰਨ ਲਈ ਤੁਹਾਨੂੰ ਇੱਕ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੋਵੇਗੀ। ਐਪਲੀਕੇਸ਼ਨ ਫਾਰਮ ਦਾ ਲਿੰਕ ਵੀ ਤੁਹਾਨੂੰ ਮੇਰੇ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਵੇਗਾ। ਇਹਨਾਂ ਪੋਸਟਾਂ ਲਈ ਅਠਾਰਾਂ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਦੋਸਤੋ, ਇਹਨਾਂ ਪੋਸਟਾਂ ਲਈ ਅੱਠਵੀਂ ਦੇ ਬੇਸ ਤੇ ਇੱਕ ਸਿੰਪਲ ਜਿਹਾ ਤੁਹਾਡਾ ਪੇਪਰ ਲਿਆ ਜਾਵੇਗਾ। ਪੇਪਰ ਵਿੱਚੋਂ ਪੰਜਾਹ ਪ੍ਰਤੀਸ਼ਤ ਅੰਕ ਪ੍ਰਾਪਤ ਕਰਨੇ ਜ਼ਰੂਰੀ ਹੋਣਗੇ ਜੀ। ਕਿਸੇ ਵੀ ਉਮੀਦਵਾਰ ਨੂੰ ਸਿੱਧਾ ਭਰਤੀ ਨਹੀਂ ਕੀਤਾ ਜਾਵੇਗਾ। ਜੋ ਉਮੀਦਵਾਰ ਪੇਪਰ ਦੇਵੇਗਾ, ਪੇਪਰ ਪਾਸ ਕਰੇਗਾ, ਉਹੀ ਉਮੀਦਵਾਰ ਨੂੰ ਸਿਲੈਕਟ ਕੀਤਾ ਜਾਵੇਗਾ। ਉਸ ਤੋਂ ਬਾਅਦ ਮੈਰਿਟ ਲਿਸਟ ਤਿਆਰ ਕੀਤੀ ਜਾਵੇਗੀ। ਮੈਰਿਟ ਦੇ ਆਧਾਰ ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਦੋਸਤੋ, ਟੋਟਲ ਪੋਸਟਾਂ ਪ੍ਰਵਾਨ ਕੀਤੀਆਂ ਗਈਆਂ ਨੇ ਪੰਜਾਹ, ਜਿਹਦੇ ਵਿੱਚੋਂ ਦੋ ਪੋਸਟਾਂ ਭਰੀਆਂ ਜਾ ਚੁੱਕੀਆਂ ਨੇ ਜੀ। ਹੁਣ ਟੋਟਲ ਅਠਤਾਲੀ ਪਲੱਸ ਪੋਸਟਾਂ ਲਈ ਪੰਜਾਬ ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਵੰਡ ਤੁਸੀਂ ਇੱਥੋਂ ਦੇਖ ਸਕਦੇ ਹੋ ਜੀ। ਹਰ ਇੱਕ ਕੈਟਾਗਰੀ ਦਾ ਉਮੀਦਵਾਰ ਅਪਲਾਈ ਕਰ ਸਕਦਾ ਜੀ ਪੋਸਟਾਂ ਲਈ ਗਰੁੱਪ ਡੀ ਦੀਆਂ। ਜੋ ਮੇਲ ਕੈਂਡੀਡੇਟਸ ਵਾਸਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ, ਬੱਤੀ ਪੋਸਟਾਂ ਨੇ ਜੀ। ਫੀਮੇਲ ਕੈਂਡੀਡੇਟਸ ਵਾਸਤੇ ਸੋਲਾਂ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਟੋਟਲ ਅਠਤਾਲੀ ਪਲੱਸ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕੋਗੇ। ਇਹਨਾਂ ਪੋਸਟਾਂ ਦੀ ਵਿੱਦਿਅਕ ਯੋਗਤਾ ਜੀ, ਅੱਠਵੀਂ ਤੁਸੀਂ ਪਾਸ ਕੀਤੀ ਤਾਂ ਤੁਸੀਂ ਅਪਲਾਈ ਕਰ ਸਕੋਗੇ। ਇੱਕ ਹੋਰ ਪੁਆਇੰਟ ਹੈ ਜੀ, ਜੇਕਰ ਪ੍ਰਾਰਥੀ ਨੇ ਅੱਠਵੀਂ ਕਲਾਸ ਪੰਜਾਬੀ ਭਾਸ਼ਾ ਨਾਲ ਪਾਸ ਨਹੀਂ ਕੀਤੀ ਤਾਂ ਵੀ ਪ੍ਰਾਰਥੀ ਅਪਲਾਈ ਕਰ ਸਕਦਾ ਜੀ। ਇਹਦਾ ਕਹਿਣ ਦਾ ਮਤਲਬ ਹੈ ਕਿ ਦੂਸਰੀ ਸਟੇਟ ਦਾ ਉਮੀਦਵਾਰ ਵੀ ਅਪਲਾਈ ਕਰ ਸਕਦਾ, ਜਿਹਨੂੰ ਪੰਜਾਬੀ ਆਉਂਦੀ ਹੋਣੀ ਜ਼ਰੂਰੀ ਹੈ ਜੀ। ਜੋ ਤੁਹਾਡੀ ਪੰਜਾਬੀ ਭਾਸ਼ਾ ਦਾ ਟੈਸਟ ਹੋਵੇਗਾ, ਉਹਦੇ ਵਿੱਚੋਂ ਪੰਜਾਹ ਪ੍ਰਤੀਸ਼ਤ ਅੰਕ ਲੈਣੇ ਜ਼ਰੂਰੀ ਹੋਣਗੇ ਤਾਂ ਉਮੀਦਵਾਰ ਪਾਸ ਮੰਨਿਆ ਜਾਵੇਗਾ। ਇਹਨਾਂ ਪੋਸਟਾਂ ਲਈ ਐਕਸਪੀਰੀਅੰਸ ਦੇ ਅੰਕ ਕੁਝ ਇਸ ਪ੍ਰਕਾਰ ਹੋਣਗੇ ਜੀ। ਇੱਕ ਤੋਂ ਲੈ ਕੇ ਤਿੰਨ ਸਾਲ ਦੇ ਪੰਜ ਅੰਕ ਨੇ ਜੀ, ਤਿੰਨ ਤੋਂ ਲੈ ਕੇ ਸੱਤ ਸਾਲ ਦੇ ਦਸ ਅੰਕ ਨੇ ਜੀ, ਸੱਤ ਤੋਂ ਲੈ ਕੇ ਦਸ ਸਾਲ ਦੇ ਪੰਦਰਾਂ ਅੰਕ ਨੇ ਜੀ, ਦਸ ਸਾਲ ਤੋਂ ਵੱਧ ਦੇ ਵੀਹ ਅੰਕ ਨੇ ਜੀ।
ਜੇਕਰ ਕੋਈ ਉਮੀਦਵਾਰ ਬੇਲਦਾਰ ਦੀ ਪੋਸਟ ਲਈ ਨਗਰ ਨਿਗਮ ਵਿੱਚ ਕੰਮ ਕਰ ਰਿਹਾ ਜਾਂ ਕਰ ਰਹੀ ਹੈ, ਤਾਂ ਉਹਨੂੰ ਪੰਜ ਅੰਕ ਵੱਖਰੇ ਤੌਰ ਤੇ ਦਿੱਤੇ ਜਾਣਗੇ ਜੀ। ਦੋਸਤੋ, ਭਰਤੀ ਸੰਬੰਧੀ ਕੁਝ ਹੋਰ ਸ਼ਰਤਾਂ ਮੈਂਸ਼ਨ ਕੀਤੀਆਂ ਗਈਆਂ ਨੇ ਜੀ। ਇੱਕ ਵਾਰ ਚੰਗੀ ਤਰ੍ਹਾਂ ਤੁਸੀਂ ਰੀਡ ਕਰ ਲੈਣਾ ਜੀ। ਰੀਡ ਕਰਨ ਤੋਂ ਬਾਅਦ ਹੀ ਤੁਸੀਂ ਅਪਲਾਈ ਕਰਨਾ ਜੀ। ਅਪਲਾਈ ਕਰਨ ਲਈ ਤੁਹਾਨੂੰ ਇਸ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੋਵੇਗੀ। ਇਹਦਾ ਲਿੰਕ ਤੁਹਾਨੂੰ ਮੇਰੇ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਵੇਗਾ। ਦੋਸਤੋ, ਐਡਰੈਸ ਨੋਟ ਕਰ ਲਓ, ਜਿਸ ਐਡਰੈਸ ਤੇ ਪਹੁੰਚ ਕੇ ਤੁਸੀਂ ਡਾਕੂਮੈਂਟ ਜਮ੍ਹਾਂ ਕਰਾਉਣੇ ਨੇ ਜੀ। ਕਮਰਾ ਨੰਬਰ ਅੱਠ, ਦਫ਼ਤਰ ਨਗਰ ਨਿਗਮ, ਨੇੜੇ ਸਨੀ ਟਾਵਰ, ਕੋਟ ਰੋਡ, ਮੋਗਾ ਦੇ ਐਡਰੈਸ ਤੇ ਪਹੁੰਚ ਕੇ ਤੁਸੀਂ ਡਾਕੂਮੈਂਟ ਜਮ੍ਹਾਂ ਕਰਾਉਣੇ ਹੋਣਗੇ ਜੀ। ਜੋ ਲਾਸਟ ਡੇਟ ਰੱਖੀ ਗਈ ਹੈ ਜੀ, ਇੱਕ ਇੱਕ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਤੁਸੀਂ ਡਾਕੂਮੈਂਟ ਜਮ੍ਹਾਂ ਕਰਾ ਸਕੋਗੇ। ਕੇਵਲ ਬਾਈ ਹੈਂਡ ਹੀ ਜਮ੍ਹਾਂ ਕਰਾਉਣੇ ਹੋਣਗੇ। ਜੇਕਰ ਤੁਸੀਂ ਆਨਲਾਈਨ ਜਾਂ ਵਗੈਰਾ ਤੁਸੀਂ ਡਾਕ ਦੁਆਰਾ ਭੇਜੋਗੇ, ਤਾਂ ਤੁਹਾਡੀ ਐਪਲੀਕੇਸ਼ਨ ਫਾਰਮ ਰਿਜੈਕਟ ਸਮਝੀ ਜਾਵੇਗੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।